POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਇਹਨਾਂ ਦਿਨਾਂ ਵਿੱਚ ਭਾਰਤ ਤੇ ਅਮਰੀਕਾ ਨੂੰ ਲੈ ਕੇ ਕਿਤੇ ਨਾ ਕਿਤੇ ਕੁਝ ਗੱਲ ਜਿਹੜੀ ਹੈ ਸਿਰੇ ਲੱਗਦੀ ਨਜ਼ਰ ਨਹੀਂ ਆ ਰਹੀ ਔਰ ਇਸ ਵਕਤ ਦੀ ਵੱਡੀ ਖਬਰ ਹੈ ਕਿ ਡੋਨਲਡ ਟਰੰਪ, ਜਿਹੜੇ ਕਿ ਅਮਰੀਕਾ ਦੇ ਰਾਸ਼ਟਰਪਤੀ ਨੇ, ਉਹਨਾਂ ਨੇ ਭਾਰਤ ਨੂੰ ਇੱਕ ਬਹੁਤ ਵੱਡਾ ਝਟਕਾ ਦਿੱਤਾ ਹੈ ਔਰ ਭਵਿੱਖ ਦੇ ਵਿੱਚ ਜਿਹੜੇ ਉਹਨਾਂ ਦੇ ਨਾਲ ਵਪਾਰਕ ਸੰਬੰਧ ਸੀ ਔਰ ਉਸ ਨੂੰ ਅੱਗੇ ਵਧਾਉਣ ਦੀ ਜਿਹੜੀ ਹੈ ਸਕੀਮ ਅਜੇ ਤੱਕ ਰੱਦ ਕਰ ਦਿੱਤੀ ਹੈ। ਇਸ ਖਬਰ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਤੁਸੀਂ ਵੇਖਣਾ। ਦੇਖੋ, ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਤਾਂ ਇਹੀ ਕਹਿੰਦੇ ਨੇ ਕਿ ਟਰੰਪ ਮੇਰਾ ਬਹੁਤ ਅੱਛਾ ਮਿੱਤਰ ਹੈ, ਦੋਸਤ ਹੈ ਔਰ ਆਏ ਦਿਨ ਤੁਸੀਂ ਦੇਖਦੇ ਹੋ ਕਿ ਦੋਹਾਂ ਦੀਆਂ ਫੋਟੋ ਵੀ ਵਾਇਰਲ ਹੋ ਰਹੀਆਂ ਨੇ। ਹੋਰ ਵੀ ਬਹੁਤ ਕੁਝ ਹੈ ਜਿਹੜੀਆਂ ਗੱਲਾਂ ਬਾਤਾਂ ਆਪਾਂ ਸੁਣਦੇ ਹਾਂ, ਅੰਗਰੇਜ਼ੀ ਬੋਲਣ ਨੂੰ ਲੈ ਕੇ ਸਾਰਾ ਕੁਝ ਜਿਹੜਾ ਆਪਾਂ ਮਤਲਬ ਸੁਣਦੇ ਆ ਰਹੇ ਹਾਂ ਔਰ ਕਾਫੀ ਜਦੋਂ ਜਦੋਂ ਮੋਦੀ ਸਾਹਿਬ ਅਮਰੀਕਾ ਜਾਂਦੇ ਨੇ, ਕੁਝ ਨਾ ਕੁਝ ਅਜਿਹਾ ਵਾਇਰਲ ਹੁੰਦਾ ਹੈ ਜਿਸ ਨੂੰ ਲੈ ਕੇ ਲੋਕ ਜਿਹੜੇ ਆਪਣੇ ਆਪਣੇ ਹਿਸਾਬ ਦੇ ਨਾਲ ਕਮੈਂਟ ਵੀ ਕਰਦੇ ਨੇ। ਲੇਕਿਨ ਵੱਡੀ ਅਪਡੇਟ ਇਹੀ ਹੈ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਭਾਰਤ ਦੇ ਟੈਰਿਫ ਲਗਾਉਣ ਦੇ ਐਲਾਨ ਤੋਂ ਬਾਅਦ ਦੋਹਾਂ ਦੇਸ਼ਾਂ ਦੇ ਵਿਚਾਲੇ ਵਿਵਾਦ ਕਾਫੀ ਵੱਧ ਗਿਆ ਹੈ ਔਰ ਕਾਫੀ ਵਧਣ ਦਾ ਕਾਰਨ ਇਹ ਹੈ ਕਿ ਟੈਰਿਫ ਔਰ ਟਰੰਪ ਨੇ ਟੈਰਿਫ ਦੇ ਐਲਾਨ ਤੋਂ ਬਾਅਦ ਭਾਰਤ ਨੂੰ ਕਰਾਰਾ ਝਟਕਾ ਦਿੰਦੇ ਹੋਏ ਪਹਿਲਾਂ ਤੋਂ ਚੱਲ ਰਹੀ ਵਪਾਰਕ ਗੱਲਬਾਤ ਨੂੰ ਅੱਗੇ ਵਧਾਉਣ ਦੀ ਸੰਭਾਵਨਾ ਨੂੰ ਵੀ ਉਹਨਾਂ ਨੇ ਰੱਦ ਕਰ ਦਿੱਤਾ ਹੈ। ਪਹਿਲਾਂ ਉਮੀਦ ਸੀ ਕਿ ਕੁਝ ਨਾ ਕੁਝ ਭਾਰਤ ਦੇ ਹੱਕ ਦੇ ਵਿੱਚ ਹੋਏਗਾ, ਵਪਾਰਕ ਸੰਬੰਧ ਜਿਹੜੇ ਵਧੀਆ ਹੋਣਗੇ, ਲੇਕਿਨ ਉਹਨਾਂ ਸੰਭਾਵਨਾਵਾਂ ਨੂੰ ਵੀ ਰੱਦ ਕਰ ਦਿੱਤਾ ਹੈ ਕਿ ਕੋਈ ਗੱਲਬਾਤ ਨਹੀਂ ਹੈ। ਅਮਰੀਕੀ ਰਾਸ਼ਟਰਪਤੀ ਦੇ ਇਸ ਨਵੇਂ ਬਿਆਨ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਦੁਵੱਲੇ ਸੰਬੰਧ ਆਪਣੇ ਸਭ ਤੋਂ ਹੇਠਲੇ ਪੱਧਰ ਤੇ ਪਹੁੰਚ ਗਏ। ਨੈਚੁਰਲੀ ਜਦੋਂ ਜਦੋਂ ਦੇਖੋ, ਵਪਾਰ ਦੋਹਾਂ ਦੇਸ਼ਾਂ ਦੀ ਸੰਸਕ੍ਰਿਤੀ ਨੂੰ ਜੋੜਦਾ ਹੈ, ਦੋਹਾਂ ਦੇਸ਼ਾਂ ਦੇ ਲੋਕਾਂ ਨੂੰ ਜੋੜਦਾ ਹੈ, ਲੋਕ ਇੱਕ ਦੂਜੇ ਦੇ ਨਜ਼ਦੀਕ ਆਉਂਦੇ ਨੇ ਔਰ ਜਦੋਂ ਉਹ ਸੰਭਾਵਨਾ ਨੂੰ ਰੱਦ ਕਰ ਦਿੱਤਾ ਜਾਂਦਾ ਹੈ ਤਾਂ ਜਿਹੜੇ ਸੰਬੰਧ ਹੈ ਫਿਰ ਹੇਠਲੇ ਪੱਧਰ ਤੇ ਆ ਜਾਂਦੇ ਨੇ। ਕੋਈ ਕਿਸੇ ਦੇ ਬਾਰੇ ਕੋਈ ਉਹ ਨਹੀਂ ਕਰਦਾ। ਉਹ ਜਿਸ ਤਰ੍ਹਾਂ ਦੀ ਨੇੜਤਾ, ਜਿਸ ਤਰ੍ਹਾਂ ਦੀ ਮੁਹੱਬਤ, ਸਤਿਕਾਰ, ਇੱਜ਼ਤ ਆਪਾਂ ਇੱਕ ਦੂਜੇ ਨੂੰ ਦਿੰਦੇ ਹਾਂ, ਫਿਰ ਨਹੀਂ ਰਹਿੰਦਾ। ਜਦੋਂ ਟਰੰਪ ਨੂੰ ਓਵਲ ਦਫ਼ਤਰ 'ਚ ਇੱਕ ਪ੍ਰੈਸ ਦੇ ਦੌਰਾਨ ਪੁੱਛਿਆ ਗਿਆ ਕਿ ਉਹ ਭਾਰਤ ਦੇ 50% ਟੈਰਿਫ ਲਗਾਉਣ ਦੇ ਐਲਾਨ ਤੋਂ ਬਾਅਦ ਵਪਾਰਕ ਗੱਲਬਾਤ ਜਾਰੀ ਰੱਖਣਗੇ, ਤਾਂ ਟਰੰਪ ਨੇ ਕਿਹਾ ਕਿ ਉਦੋਂ ਤੱਕ ਹੋਵੇਗਾ ਜਦੋਂ ਤੱਕ ਅਸੀਂ ਇਸ ਮੁੱਦੇ ਨੂੰ ਪੂਰੀ ਤਰ੍ਹਾਂ ਹੱਲ ਨਹੀਂ ਕਰ ਲੈਂਦੇ। ਬਿਲਕੁਲ ਉਸ ਤੋਂ ਬਾਅਦ ਮਤਲਬ ਇਹ ਸਾਰਾ ਕੁਝ ਹੋਏਗਾ। ਜ਼ਿਕਰਯੋਗ ਹੈ ਕਿ ਡੋਨਲਡ ਟਰੰਪ ਨੇ ਬੁੱਧਵਾਰ ਨੂੰ ਇੱਕ ਹੁਕਮ ਤੇ ਦਸਤਖਤ ਕੀਤੇ। ਇਸ ਹੁਕਮ ਦੇ ਤਹਿਤ ਉਹਨਾਂ ਨੇ ਭਾਰਤੀ ਸਾਮਾਨ ਦਾ 25% ਟੈਰਿਫ ਤੋਂ ਇਲਾਵਾ 25% ਵਾਧੂ ਟੈਰਿਫ ਦਾ ਐਲਾਨ ਕੀਤਾ। ਟਰੰਪ ਨੇ ਰੂਸ ਤੋਂ ਤੇਲ ਖਰੀਦਣ ਬਦਲੇ ਜੁਰਮਾਨੇ ਵਜੋਂ 25% ਦਾ ਵਾਧੂ ਟੈਰਿਫ ਲਗਾਇਆ ਔਰ ਇਸ ਦੇ ਨਾਲ ਅਮਰੀਕਾ 'ਚ ਜਾਣ ਵਾਲੇ ਭਾਰਤੀ ਸਮਾਨ ਤੇ 50% ਟੈਰਿਫ ਲਗਾਇਆ ਜਾਵੇਗਾ। ਇਹ ਦੋਵੇਂ ਟੈਰਿਫ ਜਿਹੜੇ 27 ਅਗਸਤ ਤੋਂ ਲਾਗੂ ਹੋ ਜਾਣਗੇ। ਦੇਖੋ, ਗੱਲ ਇਦਾਂ ਹੈ ਕਿ ਕਿਸੇ ਵੀ ਦੇਸ਼, ਕੋਈ ਵੀ ਦੇਸ਼ ਆ, ਉਹ ਹਰ ਇੱਕ ਦੇਸ਼ ਇੱਕ ਦੂਜੇ ਦੇ ਉੱਪਰ ਨਿਰਭਰ ਹੈ। ਜਿਹਦੇ ਭਾਰਤ ਤੋਂ ਬਹੁਤ ਸਾਰੇ ਕੰਟਰੀ ਨੇ ਜੋ ਅਲੱਗ-ਅਲੱਗ ਸਾਮਾਨ ਲੈਂਦੇ ਨੇ ਔਰ ਬਹੁਤ ਸਾਰੇ ਕੰਟਰੀਆਂ ਤੋਂ ਭਾਰਤ ਵੀ ਸਾਮਾਨ ਲੈਂਦਾ ਹੈ। ਮਤਲਬ ਗਿਵ ਐਂਡ ਟੇਕ ਹੈ, ਦਊਂਗੇ ਲਊਂਗੇ, ਇਹ ਸਾਰਾ ਹੀ ਕੁਝ ਜਿਹੜਾ ਹੈ ਇਹ ਗਿਵ ਐਂਡ ਟੇਕ ਹੈ। ਸੋ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਡੋਨਲਡ ਟਰੰਪ ਜਿਹੜਾ ਹੈ, ਉਸਨੇ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵਪਾਰਕ ਸੋਚ ਹੈ, ਵਪਾਰਕ ਮੁੱਦਾ ਹੈ, ਉਸ ਦੇ ਉੱਪਰ ਅਜੇ ਕੋਈ ਗੱਲਬਾਤ ਨਾ ਹੋਣ ਕਰਕੇ ਉਹਨੂੰ ਰੱਦ ਕਰ ਦਿੱਤਾ ਹੈ। ਹੁਣ ਭਵਿੱਖ ਦੇ ਵਿੱਚ ਦੇਖਦੇ ਆ ਕਿ ਦੋਹਾਂ ਦੇਸ਼ ਕਿਸ ਤਰ੍ਹਾਂ ਬੈਠ ਕੇ ਮਤਲਬ ਹਰ ਚੀਜ਼ ਨੂੰ ਲੈਂਦੇ ਨੇ ਔਰ ਭਾਰਤ ਦੇ ਨਾਲ ਕਿਸ ਤਰ੍ਹਾਂ ਦੇ ਭਵਿੱਖ ਵਿੱਚ ਸੰਬੰਧ ਹੋਣਗੇ। ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਗੱਲ ਹੋਵੇਗੀ ਔਰ ਭਵਿੱਖ ਦੇ ਵਿੱਚ ਕੀ ਯੋਜਨਾ ਹੋਏਗੀ, ਕਿਸ ਤਰ੍ਹਾਂ ਚੱਲੇਗਾ, POSU-NAMA ਚੈਨਲ ਦੀ ਰਹੇਗੀ ਉਸ ਤੇ ਨਜ਼ਰ। ਜੁੜੇ ਰਹੋ POSU-NAMA ਚੈਨਲ ਦੇ ਨਾਲ ਔਰ ਦੋਸਤੋ, POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।